ਇਸ ਕਹਾਣੀ ਦਾ ਮੁੱਖ ਨੇਮ ਹੈ ਆਮ ਲੋਕ ਅਤੇ ਖਾਸ ਲੋਕ। ਆਓ ਹੁਣ ਆਪਾਂ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ, ਜਿਹੜੇ ਕਿ ਬਹੁਤ ਹੀ ਜ਼ਿਆਦਾ ਗਰੀਬ ਸਨ। ਪਰ ਗਰੀਬ ਹੋਣ ਦੇ ਨਾਲ ਨਾਲ ਉਹ ਇੱਕ ਬਹੁਤ ਹੀ ਮਿਹਨਤੀ ਪਰਿਵਾਰ ਸੀ। ਉਹ ਦੋਨੇ ਜਾਣੇ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸਨ ਅਤੇ ਉਹਨਾਂ ਦੇ ਨਾਲ ਦੇ ਘਰ ਵਿੱਚ ਵੀ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹ ਬਹੁਤ ਹੀ ਜ਼ਿਆਦਾ ਅਮੀਰ ਸਨ। ਆਮ ਲੋਕ ਆਪਣੇ ਸਾਰਾ ਦਿਨ ਕੰਮ ਕਰਕੇ, ਆਪਣੀ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇੱਕ ਆਮ ਲੋਕ ਹਾਂ, ਪਰ ਜਿਹੜੇ ਉਹਨਾਂ ਦੇ ਘਰ ਦੇ ਨਾਲ ਇੱਕ ਪਤੀ ਪਤਨੀ ਰਹਿੰਦੇ ਸਨ, ਉਹ ਸਰਕਾਰੀ ਜੋਬ ਦੋਨੇ ਜਾਣੇ ਹੀ ਕਰਦੇ ਸਨ ਅਤੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਖਾਸ ਲੋਕ ਹਨ। ਪਰ ਜਿਉਂ-ਜਿਉਂ ਟਾਈਮ ਗੁਜ਼ਰਦਾ ਗਿਆ, ਉਹ ਗਰੀਬ ਲੋਕ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਰਹਿੰਦੇ ਅਤੇ ਅਮੀਰ ਲੋਕ ਆਪਣਾ ਜੋਬ ਤੋਂ ਆਉਂਦੇ ਅਤੇ ਜਾਂਦੇ, ਪਰ ਗਰੀਬ ਲੋਕਾਂ ਨਾਲ ਅਮੀਰ ਲੋਕ ਹਮੇਸ਼ਾ ਹੀ ਫਰਕ ਕਰਦੇ ਹਨ ਕਿ ਇਹ ਆਮ ਲੋਕ ਹਨ, ਅਸੀਂ ਖਾਸ ਲੋਕ ਹਨ। ਫਿਰ ਇੱਕ ਦਿਨ ਜਿਹੜੇ ਪਿੰਡ ਤੋਂ ਆਏ ਪਤੀ ਪਤਨੀ ਬਹੁਤ ਹੀ ਜ਼ਿਆਦਾ ਗਰੀਬ ਸਨ ਅਤੇ ਉਹਨਾਂ ਦੇ ਘਰ ਵਿੱਚ ਇੱਕ ਵਾਰ ਪਾਣੀ ਦੀ ਕਮੀ ਹੋਣ ਕਾਰਨ ਸ਼ਾਮ ਨੂੰ ਉਹ ਆਪਣੇ ਨਾਲ ਦੇ ਘਰ, ਜਿਹੜੇ ਅਮੀਰ ਸਨ, ਉਹਨਾਂ ਦੇ ਘਰੋਂ ਪਾਣੀ ਦੀ ਇੱਕ ਬਾਲਟੀ ਮੰਗਣ ਗਏ ਅਤੇ ਉਹਨਾਂ ਨੇ ਉਸ ਨੂੰ ਨਾਂਹ ਕਰ ਦਿੱਤੀ ਅਤੇ ਉਹ ਬੜੇ ਹੀ ਸ਼ਰਮਿੰਦੇ ਹੋ ਕੇ ਆਪਣੇ ਘਰ ਵਿੱਚ ਵਾਪਸ ਆ ਗਏ। ਪਰ ਜਿਉਂ-ਜਿਉਂ ਟਾਈਮ ਗੁਜ਼ਰਦਾ ਗਿਆ ਅਤੇ ਇੱਕ ਦਿਨ ਜਿਹੜੇ ਅਮੀਰ ਲੋਕ ਸਨ, ਉਹਨਾਂ ਦੇ ਘਰ ਰਾਤ ਨੂੰ ਬਹੁਤ ਹੀ ਜ਼ਿਆਦਾ ਹਨੇਰੀ ਤੂਫਾਨ ਚੱਲਣ ਲੱਗ ਪਿਆ ਅਤੇ ਬਿਜਲੀ ਵੀ ਗਰਜਣ ਲੱਗ ਪਈ ਅਤੇ ਉਹ ਬਿਜਲੀ ਅਚਾਨਕ ਉਹਨਾਂ ਦੇ ਇੱਕ ਘਰ ਦੇ ਕਮਰੇ 'ਤੇ ਪੈ ਗਈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਅੱਗ ਲੱਗ ਗਈ ਅਤੇ ਅੱਗ ਲੱਗਣ ਤੋਂ ਬਾਅਦ ਉਹ ਸਾਰਾ ਹੀ ਟੱਬਰ ਚੀਕਾਂ ਮਾਰਦਾ ਹੋਇਆ ਘਰ ਤੋਂ ਬਾਹਰ ਆ ਕੇ ਰੋਣ ਲੱਗਾ ਕਿ ਸਾਡੀ ਕੋਈ ਮਦਦ ਕਰੋ। ਫਿਰ ਉਹ ਜਿਹੜੇ ਆਮ ਲੋਕ ਪਿੰਡ ਤੋਂ ਆਏ ਹੋਏ ਸਨ, ਉਹਨਾਂ ਦੇ ਦਿਲ ਵਿੱਚ ਰਹਿਮ ਆਇਆ ਅਤੇ ਉਹਨਾਂ ਨੇ ਆਪਣੇ ਘਰੋਂ ਪਾਣੀ ਦੀਆਂ ਬਾਲਟੀਆਂ ਚੁੱਕ ਚੁੱਕ ਕੇ ਉਸ ਕਮਰੇ ਜਿੱਥੇ ਅੱਗ ਲੱਗੀ ਹੋਈ ਸੀ, ਉਸ 'ਤੇ ਪਾਉਣ ਲੱਗੇ ਅਤੇ ਜਿਹੜੇ ਅਮੀਰ ਲੋਕ ਸਨ, ਉਹ ਬਹੁਤ ਹੀ ਜ਼ਿਆਦਾ ਸ਼ਰਮਿੰਦੇ ਹੋਏ ਅਤੇ ਉਹਨਾਂ ਨੂੰ ਇਹ ਫੀਲ ਹੋਣ ਲੱਗਾ ਕਿ ਅਸੀਂ ਤਾਂ ਇਹਨਾਂ ਨਾਲ ਬਹੁਤ ਗਲਤ ਕੀਤਾ ਹੈ। ਜਦੋਂ ਇਹਨਾਂ ਨੂੰ ਇੱਕ ਵਾਰੀ ਪਾਣੀ ਦੀ ਲੋੜ ਸੀ, ਅਸੀਂ ਤਾਂ ਇੱਕ ਬਾਲਟੀ ਦੇਣ ਤੋਂ ਵੀ ਨਾਂਹ ਕਰ ਦਿੱਤੀ, ਕਿਉਂਕਿ ਅਸੀਂ ਇਹਨਾਂ ਨਾਲ ਹਮੇਸ਼ਾ ਹੀ ਫਰਕ ਕਰਦੇ ਸਨ ਕਿ ਇਹ ਆਮ ਲੋਕ ਹਨ, ਅਸੀਂ ਖਾਸ ਲੋਕ ਹਨ। ਇਹੀ ਸਾਨੂੰ ਇਸ ਕਹਾਣੀ ਵਿੱਚੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਹੀ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਰੱਬ ਨੇ ਹਰ ਇੱਕ ਬੰਦੇ ਨੂੰ ਖਾਸ ਹੀ ਬਣਾਇਆ ਹੈ, ਨਾ ਕਿ ਆਮ ਲੋਕ ਹਨ ਅਤੇ ਨਾ ਹੀ ਕੋਈ ਖਾਸ ਲੋਕ ਹਨ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਕਿ ਆਪਾਂ ਤੁਹਾਨੂੰ ਹੋਰ ਨਵੀਆਂ ਨਵੀਆਂ ਕਹਾਣੀਆਂ ਸੁਣਾਉਂਦੇ ਰਹੀਏ।